ਪਹਿਲਾਂ ਉਹਨੂੰ ਪੁੱਛ ਲੈ, ਵਿੱਚ ਦੱਸ ਇਹਨੂੰ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ। ਐਡਰੈਸ ਇੱਕ ਵਾਰੀ ਵੀਰ ਹਰਾਂ ਦਾ ਨੋਟ ਕਰ ਲਓ, ਆਪਣੇ ਹੀ ਪਿੰਡ ਮੁੱਦਕੀ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਸੱਜਣੋ। ਅੱਜ ਤੁਹਾਨੂੰ ਪਿਊਰ ਜਰਸੀ ਵਹਿੜ ਵਿਖਾਉਣ ਲੱਗੇ ਆ ਵੀਡੀਓ ਦੇ ਵਿੱਚ ਸੱਜਣੋ। ਤਾਜੀ ਸੂਈ ਆ ਬਿਲਕੁਲ, ਕਿੰਨਾ ਬੌਲਾ, ਕਿਹੜਾ ਸੂਆ ਸੂਈ ਆ, ਸਾਰੀ ਗੱਲਬਾਤ ਆਪਾਂ ਮਾਲਕ ਨਾਲ ਕਰਾਂਗੇ। ਲੇਵੇ ਭਾਂਡੇ ਦੀ ਬਹੁਤ ਸੁਥਰੀ ਆ, ਥਣ ਬਹੁਤ ਕੰਮ ਦਾ ਲੱਗਾ ਤੇ ਬਾਕੀ ਰੰਗ ਰੂਪ ਤੁਹਾਡੇ ਸਾਹਮਣੇ ਆ, ਪੂਰਾ ਸੋਹਣਾ ਲੱਗਾ ਤੇ ਕਰਕੇ ਤਸੱਲੀ ਕਰਿਓ ਖਰੀਦਦਾਰੀ। ਆਜੋ ਕੀ ਰੇਟ ਕਰਦੇ ਆ, ਤੋਰ ਤਾਰ ਕੇ ਵੇਹਣੇ ਆ ਕਿੰਨਾ ਕੁ ਬੌਲਾ ਵੀਰ ਹਰਾਂ ਨੇ ਚੋਇਆ।
ਸਪੀਕਰ ਦਾ ਬੰਦ ਕਰ ਲੈਂਦੇ ਉਹਨੂੰ ਮਗਰ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾ ਕਿਵੇਂ ਆ?
ਬਹੁਤ ਵਧੀਆ ਜੀ, ਐ ਪੂਰੀ ਵਧੀਆ ਚੜ੍ਹਦੀ ਕਲਾ।
ਚੜ੍ਹਦੀ ਕਲਾ ਨਾ ਵੀਰੇ? ਚਲੋ ਸ਼ੁਕਰ ਆ ਪ੍ਰਮਾਤਮਾ ਚੜ੍ਹਦੀ ਕਲਾ ਹੀ ਰੱਖੇ। ਤੇ ਪਿੰਡ ਆਪਣਾ, ਜ਼ਿਲ੍ਹਾ ਤੇ ਮੋਬਾਈਲ ਨੰਬਰ ਵੀਰੇ ਕੀ ਆਪਣਾ?
ਮੁੱਦਕੀ, ਫਿਰੋਜ਼ਪੁਰ। ਅਠਾਸੀ ਸੱਤ ਇੱਕੀ ਪਚਵੰਜਾ ਚਾਰ ਉਨਾਨਵੇਂ, ਅਠਾਸੀ ਸੱਤ ਇੱਕੀ ਪਚਵੰਜਾ ਚਾਰ ਉਨਾਨਵੇਂ।
ਇੱਕ ਵਾਰੀ ਹੋਰ ਕਰੀ ਰਿਪੀਟ। ਤੇ ਇਹ ਗਊ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ ਸੂਈ ਆ।
ਹਾਂਜੀ,
ਤੇ ਪਹਿਲਾਂ ਦਾ ਕਿੰਨਾ ਕੁ ਦੁੱਧ ਸੀ?
ਪਹਿਲਾਂ ਚੌਦਾਂ ਲੀਟਰ ਦੁੱਧ ਦਿੱਤਾ ਜੀ।
ਪਲੂਨ ਨੇ ਚੌਦਾਂ ਲੀਟਰ ਦੁੱਧ ਚੋਇਆ।
ਹਾਂਜੀ ਹਾਂਜੀ, ਇਹ ਕੱਲ ਸੂਈ ਹੈ ਜੀ।
ਤੇ ਹੁਣ ਇਹ ਕਦੋਂ ਸੂਈ ਆ ਵੀਰੇ? ਕੱਲ ਦੀ ਸੂਈ ਆ। ਤੇ ਕਿੰਨਾ ਬੌਲਾ ਹੁਣ ਇਹਦੇ ਕੋਲੇ?
ਬੋਲਾ ਇਹਦੇ ਥੱਲੇ ਹੋਊਗਾ ਦਸ ਲੀਟਰ ਹੋਊਗਾ ਜੀ।
ਦਸ ਲੀਟਰ ਹੋਊਗਾ ਹਨਾ।
ਹਾਂਜੀ,
ਤੇ ਚੋਣ ਚਾਣ ਇੱਕ ਨੰਬਰ ਆ।
ਇੱਕ ਨੰਬਰ ਹੈ, ਪੂਰੀ ਗੱਲ ਹੈ ਜੀ ਚੋਣ ਚ।
ਠੀਕ ਆ। ਬੱਚਾ ਕੀ ਦੇਗੀ ਇਹ?
ਵੱਛਾ ਦਿੱਤਾ ਜੀ।
ਲੋ ਵੀ ਸੱਜਣੋ ਵੱਛਾ ਦੇਗੀ। ਬਾਕੀ ਚਵਾਈ ਤੁਸੀਂ ਥਣ ਤੋਂ ਆਈਡੀਆ ਲਾ ਲਿਓ। ਤੇ ਕਰਮਾਂ ਵਾਲੀ ਨੇ ਚੌਦਾਂ ਲੀਟਰ ਪਹਿਲੇ ਸੂਏ ਦਾ ਦੁੱਧ ਜਿਹੜਾ ਭਾਂਡੇ 'ਚ ਪਾਇਆ। ਥਣ ਬਹੁਤ ਕੰਮ ਦਾ ਲੱਗਾ, ਵਿਰਲਾਂ ਬਹੁਤ ਚੰਗੀਆਂ। ਤੇ ਬਾਕੀ ਪਿਓਰ ਜਰਸੀ ਜੇ ਭਾਲਦੇ ਫਿਰਦੇ ਸੀ ਤਾਂ ਨੰਬਰ ਸਕਰੀਨ ਤੇ ਵੀ ਚੱਲਦਾ ਰਹੂਗਾ ਤੇ ਕਰ ਲਿਓ ਜਰੂਰ ਖਰੀਦਦਾਰੀ। ਪਿੰਡ ਮੁੱਦਕੀ ਦੇ ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚ ਇਹ ਵਹਿੜ ਹਾਜ਼ਰ ਆ ਸੱਜਣੋ। ਤੇ ਵੀਰੇ ਇਹਨੂੰ ਮਾੜੀ ਜਿਹੀ ਤੋਰੀ ਖੋਲ ਕੇ ਮੇਰਾ ਭਰਾ, ਆਪਾਂ ਤੋਰ ਕਰਾਈਏ ਚੈੱਕ। ਇਸ ਸਾਈਡ ਤੋਂ ਵੀ ਸੱਜਣੋ ਥਣ ਲੇਵੇ ਦੀ ਕੁਆਲਿਟੀ ਜਿਹੜੀ ਚੈੱਕ ਕਰੋ, ਕਿੰਨਾ ਪਾਵਰ ਵਾਲਾ ਥਣ ਲੱਗਿਆ ਹੋਇਆ ਕਰਮਾਂ ਵਾਲੀ ਨੂੰ। ਵੇਖੋ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ। ਵੇਖੋ ਸੱਜਣੋ ਤੋਰ ਤਾਰ ਓਕੇ ਰਿਪੋਰਟ ਆ, ਘੋੜੀ ਵਰਗੀ ਆ। ਬਾਕੀ ਗਾਂ ਸੱਜਣੋ ਤੋਰ ਤੇ ਹੁੰਦੀ ਆ ਜ਼ਿਆਦਾ, ਕਿ ਕਈ ਗਾਵਾਂ ਨਾ ਤੁਰਨ ਲੱਗੇ ਹੀ ਐਵੇਂ ਅਚਕੀ ਜੇ ਜਾਂਦੀਆਂ, ਤੇ ਕਰਮਾਂ ਵਾਲੀ ਐਨ ਓਕੇ ਰਿਪੋਰਟ ਆ। ਘਰੇਲੂ ਘਰੇ ਆ ਸੱਜਣੋ, ਕੋਈ ਵਪਾਰ ਲੈਣ ਦਾ ਕੰਮ ਨਹੀਂ। ਲੈ ਚੱਲ ਵੱਛੇ ਕੋਲੇ, ਕਰ ਲਓ ਨੋਟ ਇਹ ਵੀ ਗੱਲ। ਘਰੇ ਹੀ ਵੀਰ ਹਰਾਂ ਦੀ ਗਾਂ ਚੋਈ ਹੋਈ ਆ, ਓਕੇ ਰਿਪੋਰਟ ਆ। ਵੇਖੋ ਬਾਕੀ ਆਪਾਂ ਮੁੱਲ ਭਰਾ ਨੂੰ ਪੁੱਛਦੇ ਆ ਕਿ ਇਹਦਾ ਕੀ ਮੁੱਲ ਰਹੂਗਾ। ਆ ਜਿਹੜਾ ਬੱਚੇ ਨੂੰ ਇਹਨੇ ਸੱਜਣੋਂ ਜਨਮ ਦੇਤਾ ਤੇ ਕੱਲ ਸੂਈ ਆ ਬਿਲਕੁਲ ਤਾਜੀ। ਤੇ ਬਾਕੀ ਊਂ ਸੀਲ ਸਾਊ ਆ ਨਾ ਵੀਰੇ, ਢੰਗਾ ਨਿਆਣਾ ਪਾਉਣੇ ਬਿਨਾਂ ਨਿਆਣੇ ਤੋਂ ਜਿਵੇਂ ਮਰਜ਼ੀ ਚੋਈ ਜਾਵੇ, ਕੋਈ ਚੱਕਰ ਨਹੀਂ।
ਪੂਰੀ ਪੂਰੀ ਜੀ, ਬਿਨਾ ਬਿਨਾ ਨਿਆਣੇ ਜਿਵੇਂ ਮਰਜ਼ੀ ਚੋਲੋ। ਹਾਂ, ਜਿਵੇਂ ਮਰਜ਼ੀ, ਪਰ ਨਿਆਣਾ ਪਾ ਲਓ ਜਾਂ ਨਾ ਪਾਓ।
ਠੀਕ ਆ, ਵੈਸੇ ਤਾਂ ਗਾਈਆਂ ਇਹ ਤਕਰੀਬਨ ਸੀਲ ਹੀ ਹੁੰਦੀਆਂ। ਤੇ ਪਿੱਛੋਂ ਐ ਨੂੰ ਕਰੀ ਮਾੜੀ ਜੀ ਹੈਕ ਦੇ ਪਰੇ ਨੂੰ। ਵੇਖੋ ਸੱਜਣੋ, ਕਰਮਾਂ ਵਾਲੀ, ਕਿਉਂਕਿ ਹਜੇ ਗਰਮੀ 'ਚ ਸੂਪੀ ਆ ਤੇ ਥੋੜਾ ਜਿਹਾ ਖਾ ਪੀ ਕੇ ਇੰਨਾ ਹੀ ਲੇਵਾ ਕਰਮਾਂ ਵਾਲੀ ਹੋਰ ਬਣਾਊਗੀ। ਟੌਪ ਦੀ ਵਹਿੜ ਵਿਖਾਤੀ ਆ ਤੁਹਾਨੂੰ। ਤੇ ਵੀਰੇ ਇਹਦਾ ਰੇਟ ਕੀ ਰਹੂਗਾ?
ਰੇਟ ਦਾ ਵੀਰੇ ਬਵੰਜਾ ਹਜ਼ਾਰ ਰੁਪਈਆ ਕਰਦੇ ਆਪਾਂ।
ਪੰਜਾਹ ਤੇ ਦੋ, ਬਵੰਜਾ ਹਜ਼ਾਰ ਰੁਪਈਆ ਦਾ ਰੇਟ ਆ।
ਹਾਂਜੀ,
ਤੇ ਕਿੰਨਾ ਕੁ ਮਾਨਤਾਨ ਕਰ ਦਿਆਂਗੇ ਮੌਕੇ ਤੇ,
ਕਰ ਦਾਂਗੇ ਵਿੱਚ ਮਾਨਤਾਨ ਜੀ।
ਜਿਹੜਾ ਕੋਈ ਭੈਣ ਭਰਾ ਆਪਾਂ ਨੂੰ ਫੋਨ ਲਾ ਕੇ ਆਉਂਦਾ ਹਨਾ?
ਹਾਂਜੀ ਹਾਂਜੀ, ਮਾਨਤਾਨ ਕਰਾਂਗੇ।
ਲਓ ਵੀ ਸੱਜਣੋ, ਬਵੰਜਾ ਹਜ਼ਾਰ ਰੁਪਈਆ ਰੇਟ ਆ। ਥਣ ਲੇਵਾ ਫੇਰ ਚੈੱਕ ਕਰ ਲਓ, ਕਿਉਂਕਿ ਕਿਸੇ ਭੈਣ ਭਰਾ ਨੇ ਐ ਆਨਲਾਈਨ ਵੀ ਮੰਗਾਉਣੀ ਹੁੰਦੀ ਆ। ਤੇ ਬਾਕੀ ਵੀਰੇ ਜੇ ਮਾੜੀਆਂ ਜਿਹੀਆਂ ਧਾਰਾਂ ਮਾਰ ਦਈਏ ਹਾਂ ਦੋ ਦੋ ਮਾਰ ਯਾਰ, ਫਿਰ ਐ ਤਸੱਲੀ ਹੋ ਜਾਊਗੀ।
ਧਾਰਾਂ ਮਾਰ ਦਿੰਦੇ ਜੀ।
ਸੱਜਣੋ ਸੋਚਿਆ ਵੀ ਧਾਰਾਂ ਤੁਹਾਨੂੰ ਮੈਂ ਬੌਲੇ ਦੀਆਂ ਦੋ ਦੋ ਮਰਾ ਦਿਆਂ ਕਿ ਥਣ ਪਾਸ ਹੋ ਜਾਂਦੇ ਆ, ਕਈ ਵਾਰੀ ਕੋਈ ਦੂਰ ਹੁੰਦਾ ਭੈਣ ਭਰਾ ਤੇ ਆਉਣਾ ਔਖਾ ਤੇ ਫਿਰ ਖਰੀਦਣੀ ਸੌਖੀ ਹੋ ਜਾਂਦੀ ਆ। ਕੱਦ ਦੀ ਗੱਲ ਕਰੀਏ ਤਾਂ ਜਿੰਨਾ ਜਰਸੀ ਦਾ ਹੁੰਦਾ ਸੱਜਣੋ ਓਡਾ ਕੀ ਕੱਦ ਸਮਝਿਓ, ਕੋਈ ਬਾਹਲਾ ਵੱਡਾ ਕੱਦ ਨਹੀਂਗਾ। ਲਓ ਵੀ ਸੱਜਣੋ, ਪਸਮਾ ਕਰ ਲਿਆ ਤੇ ਧਾਰਾਂ ਚੈੱਕ ਕਰ ਲਓ। ਹਾਂ, ਦੂਜਿਆਂ ਚੋਂ ਹੀ ਮਾਰਦੇ ਵੀਰੇ। ਸੱਜਣੋ ਭੂਰ ਛੱਟਾ ਨਾੜ ਗੰਢ ਦਾ ਪਤਾ ਲੱਗ ਜਾਂਦਾ ਤੇ ਓਕੇ ਆ, ਐ ਚੋਂ ਵੀ ਮਾਰਦੇ। ਹਾਂ ਨਹੀਂ ਠੀਕ ਆ, ਹਾਂ ਐ ਚੋਈਦੀ ਆ ਵੀਰੇ ਗਾਂ ਵਾਕਿਆ ਹੀ। ਓਕੇ ਰਿਪੋਰਟ ਆ ਸੱਜਣੋ, ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਸਾਰੀ ਤਸੱਲੀ ਤੁਹਾਡੀ ਕਰਾਤੀ ਆ। ਬਵੰਜਾ ਹਜ਼ਾਰ ਰੁਪਈਆ ਰੇਟ ਆ ਸੱਜਣੋ, ਗਾਂ ਬਹੁਤ ਸੋਹਣੀ ਆ ਤੇ ਆ ਕੇ ਵੇਖੋਗੇ ਪਸੰਦ ਆਊ।
ਦੁੱਧ ਵੀ ਚਿੱਟਾ ਜੀ।
ਬਾਕੀ ਫੈਨ ਫੋਨ ਚੰਗੀ ਹੁੰਦੀ ਆ ਵੀਰ ਹਰੀ ਕਹਿੰਦੇ। ਧੰਨਵਾਦ ਆ ਸੱਜਣੋ ਸਾਰੇ ਭੈਣਾਂ ਭਰਾਵਾਂ।